ਵੇਖ ਲਾ, ਸ਼ਾਮਾਂ ਪੈ ਗਈਆਂ ਆ ਤੇ ਗਰਮੀ ਅਜੇ ਵੀ ਕਿਤੇ ਘਟਣ ਦਾ ਨਾਂ ਨਹੀਂ ਲੈਣ ਡਈ, ਕਿੱਦਾਂ ਅੱਗ ਵਰਨ ਡਈ ਆ। ਨੀ ਗੁਰਪ੍ਰੀਤ, ਪਾਣੀ ਦਾ ਘੁੱਟ ਲਿਆ ਕੇ ਪਿਆਲ ਮੈਨੂੰ, ਗਰਮੀ ਬੜੀ ਲੱਗਣ ਡਈ ਆ।
ਹਾਂਜੀ ਮੰਮੀ, ਲਿਆਉਣੀ ਆ। ਵੇਖ ਲਾ ਕਿਰਨ, ਮੰਮੀ ਦਾ ਵੀ ਕੋਈ ਹਾਲ ਨਹੀਂ ਆ। ਮੰਮੀ ਕਹਿਣ ਤੇ ਗੁਰਦੁਆਰਾ ਸਾਹਿਬ ਸੇਵਾ ਕਰਨ ਜਾਂਦੇ ਆ, ਘਰੇ ਆ ਕੇ ਸਾਡੇ ਤੋਂ ਸੇਵਾ ਕਰਾਉਂਦੇ ਆ।
ਕੋਈ ਗੱਲ ਨਹੀਂ ਦੀਦੀ, ਮੰਮੀ ਤੁਰ ਕੇ ਆਏ ਆ, ਨਾਲ ਗਰਮੀ ਵੇਖੋ ਕਿੰਨੀ ਪੈਣ ਡਈ ਆ।
ਹਾਂ ਕਿਰਨ, ਇਹ ਗੱਲ ਤੇ ਹੈ ਵਾ। ਜਾਂ ਤੂੰ ਏਦਾਂ ਕਰ, ਮੰਮੀ ਨੂੰ ਪਾਣੀ ਦੇ ਆ ਤੇ ਆਹ ਕੰਮ ਮੈਂ ਕਰ ਲੈਨੀ ਆ।
ਚਲੋ ਠੀਕ ਹੈ ਦੀਦੀ। ਆ ਲਓ ਮੰਮੀ ਪਾਣੀ।
ਲਿਆ ਪੁੱਤ।
ਕੀ ਗੱਲ ਮੰਮੀ, ਅੱਜ ਤੁਸੀਂ ਬੜੇ ਲੇਟ ਹੋ ਗਏ ਗੁਰਦੁਆਰੇ ਆਉਂਦਿਆਂ?
ਪੁੱਤ, ਲੇਟ ਦੀ ਵੀ ਸੁਣ ਲਾ, ਰਾਹ 'ਚ ਮੈਨੂੰ ਤੇਰੀ ਚਾਚੀ ਟੱਕਰ ਗਈ ਤੇ ਉਹ ਮੈਨੂੰ ਧੱਕੇ ਨਾਲ ਆਪਣੇ ਘਰ ਲੈ ਗਈ। ਜਿਉਂ ਆਪਣੀ ਨੂੰਹ ਦੀਆਂ ਮੇਰੇ ਨਾਲ ਗੱਲਾਂ ਕਰਨ ਲੱਗੀ, ਮੈਂ ਤੇ ਬੜੇ ਜ਼ੋਰ ਨਾਲ ਉੱਥੋਂ ਉੱਠ ਕੇ ਆਈ।
ਮੰਮੀ, ਕਿਹੜੀਆਂ ਗੱਲਾਂ ਕਰਦੀ ਚਾਚੀ ਆਪਣੀ ਨੂੰਹ ਦੀਆਂ?
ਨੀ ਗੱਲਾਂ ਉਹਨੇ ਕਿਹੜੀਆਂ ਕਰਨੀਆਂ ਸੀ, ਉਹੀ ਆਪਣੀ ਨੂੰਹ ਦੀਆਂ ਚੁਗਲੀਆਂ ਹੀ ਕਰਦੀ ਸੀ। ਉਹਨੂੰ ਕੋਈ ਢਿੱਡ ਹੌਲਾ ਕਰਨ ਵਾਸਤੇ ਚਾਹੀਦਾ ਸੀ ਤੇ ਉਹਨੂੰ ਮੈਂ ਮਿਲ ਗਈ ਅੱਜ।
ਮੰਮੀ, ਚਾਚੇ ਦੀ ਨੂੰਹ ਗਈ ਕਿੱਥੇ ਆ?
ਨੀ ਤੈਨੂੰ ਵੀ ਪਤਾ ਵੀ ਛੁੱਟੀਆਂ ਪਈਆਂ ਗਰਮੀ ਦੀਆਂ ਤੇ ਉਹ ਆਪਣੇ ਪੇਕੇ ਛੁੱਟੀਆਂ ਕੱਟਣ ਗਈ ਆ।
ਅੱਛਾ। ਮੰਮੀ ਨੇ ਗਰਮੀ ਦੀ ਛੁੱਟੀਆਂ ਦਾ ਨਾਂ ਲੈ ਹੀ ਲਿਆ ਵਾ ਤੇ ਕਿਉਂ ਨਾ ਮੰਮੀ ਨੂੰ ਮੈਂ ਵੀ ਪੇਕੇ ਜਾਣ ਬਾਰੇ ਪੁੱਛ ਲਾਂ। ਕੀ ਪਤਾ ਮੰਮੀ ਮੈਨੂੰ ਵੀ ਪੇਕੇ ਭੇਜ ਹੀ ਦੇਣ। ਮੰਮੀ, ਗਰਮੀ ਦੀ ਛੁੱਟੀਆਂ ਦਾ ਮੈਨੂੰ ਯਾਦ ਆਇਆ, ਮੈਨੂੰ ਵੀ ਪੇਕੇ ਗਏ ਨੂੰ ਕਿੰਨਾ ਚਿਰ ਹੋ ਗਿਆ ਵਾ, ਤੇ ਜੇ ਤੁਸੀਂ ਕਹੋ ਤੇ ਮੈਂ ਵੀ 4 ਦਿਨ ਪੇਕੇ ਲਾਵਾਂ।
ਨੀ ਜੇ ਤੂੰ ਛੁੱਟੀਆਂ ਕੱਟਣ ਚੱਲ ਗਈ ਤੇ ਘਰ ਦੇ ਕੰਮ ਕਿੰਨੇ ਕਰਨੇ ਆ?
ਮੰਮੀ, ਦੀਦੀ ਇੱਥੇ ਆ, ਉਹਨਾਂ ਨੇ ਆਪੇ ਘਰ ਸਾਂਭ ਲੈਣਾ ਵਾ।
ਨੀ ਇਹ ਤੁਸੀਂ Drani jethani ਸਲਾਹ ਕਰ ਲਓ ਵੀ ਕੀ ਕਰਨਾ ਆ। ਮੈਨੂੰ ਘਰ ਦਾ ਕੰਮ ਚਾਹੀਦਾ ਆ, ਭਾਵੇਂ ਛੋਟੀ ਕਰੇ ਤੇ ਭਾਵੇਂ ਵੱਡੀ ਕਰੇ।
ਕੋਈ ਗੱਲ ਨਹੀਂ ਮੰਮੀ, 4 ਕੁ ਦਿਨ ਹੀ ਲਾਉਣੇ ਆ ਮੈਂ, ਇੰਨੇ ਕੁ ਦਿਨ ਦੀਦੀ ਨੇ ਸਾਰ ਲੈਣੇ ਮੇਰੇ ਬਿਨਾਂ।
ਚੰਗਾ ਚੰਗਾ, ਜਾ ਹੁਣ ਅੰਦਰ ਜਾ ਕੇ ਕੰਮ ਕਰ ਲੈ, ਇੱਥੇ ਬੈਠੀ ਨਾ ਰਹਿ।
ਠੀਕ ਹੈ ਮੰਮੀ ਜੀ।
ਆ ਲੈ ਫੜ, ਗਲਾਸ ਵੀ ਲੈ ਜਾ।
ਲਿਆਓ।
ਵੀਰ, ਅੱਜ ਕਿੱਧਰੋਂ ਦਿਨ ਚੜਿਆ ਜਿਹੜਾ ਤੂੰ ਮੈਨੂੰ ਫੋਨ ਲਾ ਲਿਆ?
ਰਹਿਣ ਦੇ ਭੈਣੇ, ਜਦੋਂ ਵੀ ਤੈਨੂੰ ਫੋਨ ਲਾਵਾਂ ਮੈਂ ਹੀ ਲਾਉਣਾ ਆ, ਆਪਣੇ ਆਪ ਤੋਂ ਕਦੇ ਫੋਨ ਲਾਇਆ ਮੈਨੂੰ?
ਬਸ ਬਸ, ਮੈਨੂੰ ਸਾਰਾ ਪਤਾ ਵਾ ਤੂੰ ਮੈਨੂੰ ਕਦੋਂ ਫੋਨ ਲਾਉਣਾ ਹੁੰਦਾ ਵਾ। ਜਾਂ ਤੇ ਜਦੋਂ ਮੰਮੀ ਨੇ ਗੱਲ ਕਰਨੀ ਹੁੰਦੀ ਆ ਉਦੋਂ ਫੋਨ ਲਾਉਣਾ ਵਾ, ਤੇ ਜਾਂ ਜਦੋਂ ਤੂੰ ਕੋਈ ਸਿਫਾਰਸ਼ ਪਾਉਣੀ ਹੁੰਦੀ ਉਦੋਂ ਫੋਨ ਲਾਉਣਾ ਵਾ। ਅੱਜ ਦੱਸ ਕਿਹੜੀ ਸਿਫਾਰਸ਼ ਪਾਉਣੀ ਆ?
ਭੈਣੇ, ਸਿਫਾਰਸ਼ ਮੈਂ ਕੋਈ ਨਹੀਂ ਪਾਉਣੀ। ਮੈਂ ਤੈਨੂੰ ਤਾਂ ਫੋਨ ਕੀਤਾ ਆ ਕਿ ਮੈਂ ਤੁਹਾਡੇ ਲਾਗਲੇ ਪਿੰਡ ਕੰਮ ਆਉਣਾ ਦੋਵਾਂ ਦਿਨਾਂ ਤੱਕ, ਤੇ ਮੰਮੀ ਕਹਿੰਦੀ ਭੈਣ ਨੂੰ ਨਾਲ ਹੀ ਲੈ ਆਈ, ਉਹ ਛੁੱਟੀਆਂ ਕੱਟ ਜੂਗੀ ਆ ਕੇ। ਹੁਣ ਤੂੰ ਦੱਸ ਕਿੱਦਾਂ ਕਰਨਾ ਆ?
ਵੀਰੇ, ਤੂੰ ਮੈਨੂੰ ਖੜੇ ਪੈਰ ਦੱਸਣ ਡਿਆ ਕਿ ਮੈਂ ਆਉਣਾ ਵਾ। ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਮੈਂ ਘਰਦਿਆਂ ਨੂੰ ਪੁੱਛ ਲੈਂਦੀ, ਨਾਲੇ ਮੈਂ ਤਿਆਰੀ ਕਰ ਲੈਂਦੀ।
ਭੈਣ, ਖੜੇ ਪੈਰ ਨੂੰ ਮੈਂ ਕਿਹੜਾ ਤੁਹਾਡੇ ਘਰੇ ਆ ਗਿਆ ਹੁਣੇ ਹੀ? ਮੈਂ ਅਜੇ ਦੋਵਾਂ ਦਿਨਾਂ ਨੂੰ ਆਉਣਾ ਵਾ, ਤੇ ਤੂੰ ਦੱਸ ਕਿੱਦਾਂ ਕਰਨਾ ਆ?
ਚੱਲ ਵੀਰੇ, ਤੂੰ ਫਿਰ ਫੋਨ ਰੱਖ, ਮੈਂ ਮੰਮੀ ਨੂੰ ਤੇ ਇਹਨਾਂ ਨੂੰ ਪੁੱਛ ਕੇ ਦੱਸਦੀ ਹਾਂ ਕੀ ਕਹਿੰਦੇ ਆ।
ਚੰਗਾ ਭੈਣ।
ਚੰਗਾ ਵੀਰੇ। ਲੈ ਦੱਸ, ਵੀਰ ਵੀ ਖੜੇ ਪੈਰ ਤੇ ਦੱਸਣ ਡਿਆ ਵਾ। ਚੱਲ ਕੋਈ ਨਹੀਂ, ਮੰਮੀ ਨੂੰ ਪੁੱਛਦੀ ਆ ਕੀ ਕਹਿੰਦੇ ਆ।
ਨੀ ਗੁਰਪ੍ਰੀਤ, ਮੈਂ ਦਾਲ ਚੁਗਤੀ ਆ, ਲੈ ਜਾ ਇਹਨੂੰ ਧਰ ਲਾ ਜਾ ਕੇ।
ਹਾਂਜੀ ਮੰਮੀ, ਆਉਣੀ ਆ। ਮੰਮੀ, ਕਿਰਨ ਕਿੱਥੇ ਗਈ ਜੇ?
ਇੱਥੇ ਕਿਤੇ ਹੋਣੀ ਆ ਕੰਮ ਕਰਦੇ। ਤੂੰ ਦੱਸ, ਤੈਨੂੰ ਕੀ ਕੰਮ ਪੈ ਗਿਆ ਉਹਦੇ ਨਾਲ?
ਮੰਮੀ, ਕਿਰਨ ਨਾਲ ਤੇ ਮੈਨੂੰ ਕੋਈ ਕੰਮ ਨਹੀਂ ਹੈਗਾ, ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਜੇ।
ਹਾਂ ਦੱਸ, ਕਿਹੜੀ ਗੱਲ ਕਰਨੀ ਮੇਰੇ ਨਾਲ?
ਮੰਮੀ, ਦੋਵਾਂ ਕੁ ਦਿਨਾਂ ਨੂੰ ਮੇਰੇ ਵੀਰ ਨੇ ਲਾਗਲੇ ਪਿੰਡ ਕੰਮ ਆਉਣਾ ਵਾ ਤੇ ਉਹ ਮੈਨੂੰ ਕਹਿੰਦਾ ਤੁਹਾਨੂੰ ਮੈਂ ਆਪਣੇ ਨਾਲ ਖੜਨਾ ਵਾ, ਤੇ ਜੇ ਤੁਸੀਂ ਕਹਿੰਦੇ ਤੇ ਉਹਦੇ ਨਾਲ ਚੱਲ ਜਾ ਮੈਂ।
ਅੱਛਾ, ਵਿੱਕੇ ਨੇ ਆਉਣਾ ਵਾ?
ਹਾਂਜੀ ਮੰਮੀ।
ਤੇ ਕਿੰਨੇ ਕੁ ਦਿਨ ਲਾ ਕੇ ਆਵੇਂਗੀ ਤੂੰ?
ਮੰਮੀ, ਲਾਵਾਂਗੇ 4-5 ਦਿਨ ਬਸ।
ਪੁੱਤ, ਜਾਣ ਦੀ ਤੇ ਕੋਈ ਗੱਲ ਨਹੀਂ, ਚਲ ਜੀ ਤੂੰ, ਪਰ ਵਿੱਕੇ ਨੂੰ ਆਖੀ ਇੱਕ ਹਫ਼ਤਾ ਠਹਿਰ ਕੇ ਤੈਨੂੰ ਲੈਣ ਆਵੇ।
ਕਿਉਂ ਮੰਮੀ ਜੀ?
ਪੁੱਤ, ਕਿਰਨ ਤਿਆਰੀ ਕਰਕੇ ਬੈਠੀ ਏ ਪੇਕੇ ਜਾਣ ਦੀ, ਪਹਿਲਾਂ ਉਹਨੂੰ ਹੋਣ ਦੇ, ਬਾਅਦ ਚ ਤੂੰ ਚੱਲ ਜੀ।
ਮੰਮੀ, ਵੀਰ ਮੇਰੇ ਨੇ ਇੱਥੇ ਕੋਈ ਜ਼ਰੂਰੀ ਕੰਮ ਆਉਣਾ ਵਾ ਜਿਹਨੂੰ ਉਹ ਟਾਲ ਨਹੀਂ ਸਕਦਾ, ਤਾਂ ਕਰਕੇ ਮੈਂ ਕਹਿੰਦੀ ਕਿ ਪਹਿਲਾਂ ਮੈਂ ਚੱਲ ਜਾਂਦੀ।
ਅੱਛਾ, ਤੇ ਦੀਦੀ ਮੇਰੇ ਤੋਂ ਪਹਿਲਾਂ ਪੇਕੇ ਜਾਣ ਦੀ ਸਲਾਹਾਂ ਕਰਨ ਡੇ ਮੰਮੀ ਨਾਲ। ਕੋਈ ਨਾ, ਇਹਨਾਂ ਨਾਲ ਤੇ ਮੈਂ ਜਾ ਕੇ ਗੱਲ ਕਰਦੀ ਆ ਨਾ। ਕੀ ਗੱਲ ਦੀਦੀ, ਮੈਂ ਤੁਹਾਡੇ ਤੋਂ ਪਹਿਲਾਂ ਪੁੱਛਿਆ ਮੰਮੀ ਨੂੰ ਪੇਕੇ ਜਾਣ ਵਾਸਤੇ ਤੇ ਮੰਮੀ ਨੇ ਮੈਨੂੰ ਹਾਂ ਵੀ ਕਰਤੀ ਆ, ਤੇ ਤੁਸੀਂ ਮੇਰੇ ਮਗਰੇ ਤਿਆਰ ਹੋ ਗਏ ਜੇ। ਮੰਮੀ, ਤੁਸੀਂ ਮੈਨੂੰ ਆਪ ਹੀ ਦੱਸੋ, ਤੁਸੀਂ ਮੈਨੂੰ ਹਾਂ ਕੀਤੀ ਹੈ ਨਾ ਪੇਕੇ ਜਾਣ ਵਾਸਤੇ?
ਹਾਂ ਪੁੱਤ, ਮੈਂ ਤੇ ਤੈਨੂੰ ਕਿਹਾ ਸੀ, ਤੇ ਹੁਣ ਤੇਰੀ ਜਠਾਣੀ ਤਿਆਰ ਹੋ ਪਈ ਆ, ਤੂੰ ਆਪ ਹੀ ਪੁੱਛ ਲੈ ਇਹਨੂੰ ਇਹ ਕੀ ਕਹਿੰਦੀ ਆ।
ਮੰਮੀ, ਮੈਂ ਦੀਦੀ ਨੂੰ ਕੀ ਪੁੱਛਾਂ? ਤੁਸੀਂ ਆਪ ਦੀਦੀ ਨੂੰ ਕਹੋ ਕਿ ਇਹਨੇ ਪਹਿਲਾਂ ਪੁੱਛਿਆ ਸੀ, ਇਹਨੂੰ ਪਹਿਲਾਂ ਜਾ ਲੈਂਦੇ।
ਕਿਰਨ, ਭਾਵੇਂ ਪਹਿਲਾਂ ਤੂੰ ਪੁੱਛਿਆ ਸੀ ਤੇ ਭਾਵੇਂ ਮੈਂ ਪੁੱਛਿਆ ਸੀ, ਮੈਂ ਆਪਣੇ ਭਰਾ ਨੂੰ ਹਾਂ ਕਰਤੀ, ਉਹ ਮੈਨੂੰ ਲੈਣ ਆਉਣ ਲੱਗਾ ਵਾ, ਤਾਂ ਕਰਕੇ ਪਹਿਲਾਂ ਮੈਂ ਜਾਣਾ ਵਾ, ਤੂੰ ਵੇਖ ਲੈ ਕਿੱਦਾਂ ਕਰਨੀ ਆ।
ਦੀਦੀ, ਇਹ ਕਿਦਾਂ ਦੀ ਗੱਲ ਹੋਈ? ਪਹਿਲਾਂ ਮੰਮੀ ਨੂੰ ਮੈਂ ਪੁੱਛਿਆ ਵਾ ਤੇ ਮੈਂ ਪਹਿਲਾਂ ਜਾਣਾ ਵਾ।
ਵੇਖ ਕਿਰਨ, ਮੈਂ ਵੱਡੀ ਆ, ਇਸ ਕਰਕੇ ਪੇਕੇ ਜਾਣ ਦਾ ਪਹਿਲਾ ਹੱਕ ਵੀ ਮੇਰਾ ਬਣਦਾ ਵਾ, ਤੇ ਮੈਂ ਆਪਣੇ ਪੇਕਿਆਂ ਨੂੰ ਹਾਂ ਕਰ ਦਿੱਤੀ ਆ, ਤੇ ਤੂੰ ਵੇਖ ਲੈ ਕਿੱਦਾਂ ਕਰਨੀ ਆ। ਲਿਓ ਮੰਮੀ ਜੀ ਦਾਲ।
ਮੰਮੀ।
ਕਿਰਨ, ਮੈਨੂੰ ਕੁਝ ਨਾ ਕਹਿ, ਮੈਂ ਤੁਹਾਡਾ ਦੋਵਾਂ ਜਣੀਆਂ ਦਾ ਕੁਝ ਨਹੀਂ ਕਰ ਸਕਦੀ। ਤੁਸੀਂ ਤੇ ਰੋਜ਼ ਦੋਵੇਂ ਜਣੀਆਂ ਕਿਸੇ ਨਾ ਕਿਸੇ ਗੱਲ ਤੋਂ ਕਲੇਸ਼ ਪਾ ਕੇ ਬਹਿ ਜਾਂਦੀਆਂ ਜੇ।
ਕੋਈ ਗੱਲ ਨਹੀਂ ਦੀਦੀ, ਜੇ ਤੁਹਾਡੀ ਜਿੱਦ ਆ ਨਾ ਪਹਿਲਾਂ ਪੇਕੇ ਜਾਣ ਦੀ, ਤੇ ਫਿਰ ਮੇਰੀ ਵੀ ਜਿੱਦ ਆ, ਪਹਿਲਾਂ ਪੇਕੇ ਮੈਂ ਹੀ ਜਾਵਾਂਗੀ।
ਕੋਈ ਹਾਲ ਨਹੀਂ ਇਹਨਾਂ ਦਾ, ਇਹਨਾਂ ਨੂੰ ਤੇ ਬਸ ਲੜਨ ਦਾ ਮੌਕਾ ਚਾਹੀਦਾ ਆ।
ਦੀਦੀ, ਜੇ ਕੱਪੜੇ ਤੈਅ ਹੋ ਗਏ ਆ ਤੇ ਮੇਰੇ ਤੇ ਹਰਕਿਰਤ ਦੇ ਦੇ ਦਿਓ ਹਾਂ, ਮੈਂ ਬੈਗ 'ਚ ਪਾਉਣੇ ਆ।
ਅੱਛਾ, ਤੂੰ ਗੱਲਾਂ ਗੱਲਾਂ 'ਚ ਮੈਨੂੰ ਇਹ ਸੁਣਾਉਣ ਆਈ ਆ ਕਿ ਪਹਿਲਾਂ ਮੈਂ ਪੇਕੇ ਜਾਣਾ ਵਾ।
ਦੀਦੀ, ਜਦੋਂ ਮੰਮੀ ਕੋ ਪਹਿਲਾਂ ਪੇਕੇ ਜਾਣ ਦੀ ਹਾਮੀ ਮੈਂ ਭਰਾਈ ਆ, ਤੇ ਪਹਿਲਾਂ ਪੇਕੇ ਵੀ ਮੈਂ ਹੋ ਜਾਵਾਂਗੀ।
ਕਿਰਨ, ਤੂੰ ਅਜੇ ਹਾਮੀ ਭਰਾਈ ਆ, ਚੱਲ ਤੇ ਨਹੀਂ ਨਾ ਗਈ ਪੇਕੇ, ਹਾਮੀ ਤੇ ਮੰਮੀ ਕੋ ਮੈਂ ਵੀ ਭਰਾਈ ਆ, ਵੇਖੀ ਤੇਰੇ ਨਾਲ ਪਹਿਲਾਂ ਪੇਕੇ ਜਾ ਕੇ ਵਿਖਾਵਾਂਗੀ।
ਅੱਛਾ ਦੀਦੀ, ਚਲੋ ਫਿਰ ਕੋਈ ਗੱਲ ਨਹੀਂ, ਵੇਖ ਲੈਨੇ ਆ ਕਿ ਪਹਿਲਾਂ ਕੌਣ ਜਾਂਦਾ ਤੇ ਬਾਅਦ ਚ ਕੌਣ ਜਾਂਦਾ ਵਾ।
ਕਿਰਨ, ਵੇਖਣਾ ਕੀ ਆ, ਵੱਡੀ ਮੈਂ ਵਾਂ, ਹਰ ਕੰਮ 'ਚ ਪਹਿਲ ਮੇਰੀ ਹੁੰਦੀ ਆ। ਇਹ ਆਪਣੇ ਮਨ 'ਚ ਭੁਲੇਖਾ ਕੱਢਦੇ ਕਿ ਪਹਿਲਾਂ ਮੈਂ ਪੇਕੇ ਜਾਵਾਂਗੀ।
ਕੋਈ ਗੱਲ ਨਹੀਂ ਦੀਦੀ, ਜੇ ਤੁਹਾਡੀ ਅੜੀ ਆ ਨਾ, ਹੁਣ ਫਿਰ ਮੇਰੀ ਵੀ ਅੜੀ ਆ। ਪਹਿਲਾਂ ਤੇ ਮੈਂ 4 ਦਿਨ ਲਾ ਕੇ ਆਉਣੇ ਸੀ, ਹੁਣ ਮੈਂ ਪੂਰਾ ਹਫਤਾ ਲਾ ਕੇ ਆਵਾਂਗੀ।
ਕੋਈ ਗੱਲ ਨਹੀਂ ਕਿਰਨ, ਵੇਖ ਲੈਂਦੇ ਆ ਫਿਰ ਕੌਣ ਹਫਤਾ ਲਾਉਂਦਾ ਤੇ ਕੌਣ 4 ਦਿਨ ਲਾਉਂਦਾ ਹੈ।
ਨੀ ਕੀ ਤੋਹਾਂ ਦੋਵਾਂ ਨੇ ਕਾਵਾਂ ਰੌਲੀ ਪਾਈ ਆ? ਤੇ ਕਿਰਨ, ਤੂੰ ਇੱਥੇ ਖਲੋਤੀ ਕੀ ਕਰਨ ਡਈ ਆ? ਮੁੰਡਾ ਕੰਮ ਤੋਂ ਆਇਆ ਤੇ ਉਹਨੂੰ ਕੋਈ ਚਾਹ ਪਾਣੀ ਨਹੀਂ ਪੁੱਛਣਾ?
ਕੋਈ ਗੱਲ ਨਹੀਂ ਮੰਮੀ, ਪੁੱਛ ਲੈਣੀ ਆ ਚਾਹ ਪਾਣੀ ਵੀ। ਮੈਂ ਇੱਥੇ ਦੀਦੀ ਕੋਲ ਧੋਤੇ ਕੱਪੜੇ ਲੈਣ ਆਈ ਹਾਂ ਤੇ ਦੀਦੀ ਅੱਗੋਂ ਮੈਨੂੰ ਧਮਕੀਆਂ ਦੇਣ ਲੱਗ ਪਏ ਕਿ ਪਹਿਲਾਂ ਪੇਕੇ ਮੈਂ ਜਾਣਾ ਵਾ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹ ਗੱਲ ਦਾ, ਤੁਸੀਂ ਇਸੇ ਗੱਲ ਤੋਂ ਜਿੱਦੀਆਂ ਹੋਵੋਗੀਆਂ। ਜਾਣਾ ਤੇ ਤੋਹਾਂ ਦੋਵਾਂ ਨੇ ਪੇਕੇ ਹੀ ਆ, ਕੋਈ 4 ਦਿਨ ਪਹਿਲਾਂ ਚੱਲ ਗਈ ਤੇ ਕੋਈ 4 ਦਿਨ ਮਗਰੋਂ ਚੱਲ ਗਈ, ਫੇਰ ਕਿਹੜਾ ਪਹਾੜ ਟੁੱਟ ਚੱਲਿਆ ਵਾ?
ਮੰਮੀ, ਇਹ ਗੱਲ ਤੁਸੀਂ ਇਹਨੂੰ ਸਮਝਾਓ, ਨਾਲੇ ਮੇਰੇ ਤੇ ਭਰਾ ਨੇ ਲੈਣ ਆਉਣਾ ਵਾ, ਮੈਂ ਉਹਦੇ ਨਾਲ ਸੌਖੀ ਚੱਲ ਜਾਂਗੀ। ਇਹਦਾ ਕੀ ਆ, ਇਹਦੇ ਤੇ ਪੇਕੇ ਨੇੜੇ ਆ, ਇਹ ਨਵ ਨੂੰ ਲੈ ਕੇ ਜਦੋਂ ਮਰਜ਼ੀ ਜਾ ਸਕਦੀ ਆ। ਮੈਂ ਤਾਂ ਸਾਲ 'ਚ ਇੱਕ ਅੱਧੀ ਵਾਰੀ ਜਾਣਾ ਹੁੰਦਾ ਵਾ, ਇਹਦੇ ਮਹੀਨੇ ਬਾਅਦ ਗੇੜਾ ਮਾਰਦੀ ਆ, ਇਹਨੂੰ ਆਪਣੇ ਆਪ ਨਹੀਂ ਹੁੰਦੀ।
ਦੀਦੀ, ਮੈਂ ਕੀ ਕਰਾਂ ਜੇ ਤੁਹਾਡੇ ਪੇਕੇ ਦੂਰ ਆ? ਜੇ ਤੁਹਾਡਾ ਪੇਕੇ ਜਾਣ ਨੂੰ ਜੀ ਕਰਦਾ, ਫਿਰ ਮੇਰਾ ਵੀ ਕਰਦਾ ਵਾ। ਪਹਿਲਾਂ ਮੈਂ ਪੁੱਛਿਆ ਵਾ, ਪਹਿਲਾਂ ਪੇਕੇ ਵੀ ਮੈਂ ਹੋ ਜਾਵਾਂਗੀ।
ਨੀ ਜਾ ਅੰਦਰ ਜਾ ਕੇ ਮੁੰਡੇ ਨੂੰ ਰੋਟੀ ਦੇ, ਐਵੇਂ ਨਾ ਇਹਦੇ ਨਾਲ ਮੱਥਾ ਮਾਰੀ ਜਾ।
ਹਾਂਜੀ ਮੰਮੀ, ਮਾੜਾ ਮੋਟਾ ਇਹਨੂੰ ਸਮਝਾਓ, ਅੱਜ ਕੱਲ੍ਹ ਇਹ ਵੱਡੇ ਆ ਕੇ ਜ਼ਿਆਦਾ ਹੀ ਬੋਲਣ ਲੱਗ ਗਈ ਆ।
ਨੀ ਬੱਸ ਕਰ ਜੋ, ਜੇ ਮੈਨੂੰ ਪਤਾ ਹੁੰਦਾ ਨਾ ਵੀ ਤੁਸੀਂ ਮੇਰੇ ਹਾਂ ਕਰਨ ਦੇ ਵਿੱਚ ਇੰਨਾ ਘਰ 'ਚ ਕਲੇਸ਼ ਪਾਉਣਾ ਵਾ, ਤੇ ਮੈਂ ਕਦੀ ਵੀ ਹਾਮੀ ਨਹੀਂ ਸੀ ਤੁਹਾਡੇ ਪੇਕੇ ਜਾਣ 'ਚ ਭਰਨੀ।
ਮੰਮੀ, ਪਹਿਲਾਂ ਤੁਸੀਂ ਹਾਮੀ ਮੈਨੂੰ ਭਰੀ ਸੀ ਤੇ ਦੀਦੀ ਨੂੰ ਕਹਿ ਦਿਓ ਕਿ ਉਹ ਆਪਣੇ ਭਰਾ ਨੂੰ ਕਹਿ ਦੇਣ ਕਿ ਮੇਰੇ ਤੋਂ ਬਾਅਦ ਚੋਂ ਇਹਨਾਂ ਨੂੰ ਲੈ ਕੇ ਜਾਣ, ਪਹਿਲਾਂ ਪੇਕੇ ਮੈਂ ਜਾਣਾ ਵਾ।
ਨਹੀਂ, ਮੈਂ ਕਿਉਂ ਫੋਨ ਕਰਾਂ, ਤੂੰ ਆਪਣੇ ਪੇਕਿਆਂ ਨੂੰ ਫੋਨ ਕਰ ਦੇ ਕਿ ਤੂੰ 4 ਦਿਨ ਠਹਿਰ ਕੇ ਆਏਂਗੀ।
ਮੈਂ ਕਿਉਂ ਆਪਣੇ ਪੇਕਿਆਂ ਨੂੰ ਫੋਨ ਕਰਾਂ? ਮੈਂ ਤੇ ਉਹਨਾਂ ਨੂੰ ਫੋਨ ਕਰਤਾ ਵਾ ਕਿ ਮੈਂ ਕੱਲ ਸਵੇਰੇ ਆਉਣ ਲੱਗੀ ਆ।
ਨੀ ਬੱਸ ਕਰ ਜੋ ਤੁਸੀਂ ਦੋਵੇਂ ਜਾਣੀਆਂ, ਕਿੱਦਾਂ ਸੱਸ ਦੇ ਸਾਹਮਣੇ ਲਤਰ ਲਤਰ ਬੋਲੀ ਜਾਂਦੀਆਂ ਵਾ। ਤੋਹਾਂ ਦੋਵਾਂ ਚੋਂ ਕਿਸੇ ਨੇ ਪੇਕੇ ਨਹੀਂ ਜਾਣਾ। ਮੈਂ ਤੁਹਾਡੇ ਪੇਕਿਆਂ ਨੂੰ ਆਪੇ ਫੋਨ ਕਰਕੇ ਆਖ ਦਿੰਨੀ ਆ ਵੀ ਇਹਨਾਂ ਦੋਵਾਂ ਨੂੰ ਕੋਈ ਨਾ ਲੈਣ ਆਵੇ।
ਪਰ ਕਿਉਂ ਮੰਮੀ ਜੀ?
ਕਿਉਂ ਦਾ ਮਤਲਬ ਤੇ ਮੈਂ ਦੱਸਦੀ ਆ ਤੁਹਾਨੂੰ, ਜਿਹੜਾ ਤੋਹਾਂ ਦੋਵਾਂ ਜਾਣੀਆਂ ਨੇ ਘਰ ਸਿਰ ਤੇ ਚੁੱਕ ਕੇ ਰੱਖਿਆ ਨਾ, ਤੁਹਾਨੂੰ ਤੇ ਪੇਕੇ ਮੈਂ ਭੇਜਦੀ ਆ।
ਆਹ ਵੇਖ ਲੈ ਕਿਰਨ, ਇਹ ਸਾਰਾ ਕੁਝ ਤੇਰੀ ਵਜ੍ਹਾ ਨਾਲ ਹੋਇਆ। ਜੇ ਤੂੰ ਮੈਨੂੰ ਪੇਕੇ ਜਾਣ ਦਿੰਦੀ ਪਹਿਲਾਂ, ਤੇ ਮੰਮੀ ਨੇ ਸਾਨੂੰ ਦੋਵਾਂ ਨੂੰ ਨਹੀਂ ਰੋਕਣਾ ਪੇਕੇ ਜਾਣ ਤੋਂ।
ਦੀਦੀ, ਜੇ ਇਹੋ ਗੱਲ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਮੈਨੂੰ ਪਹਿਲਾਂ ਪੇਕੇ ਜਾਣ ਦਿੰਦੇ ਤੇ ਮੰਮੀ ਨੇ ਸਾਡੇ ਨਾਲ ਆਹ ਕੁਝ ਨਹੀਂ ਕਰਨਾ।
ਕਿਰਨ, ਆਹ ਟਾਈਮ ਸਾਡਾ ਇੱਕ ਦੂਜੇ ਨੂੰ ਦੋਸ਼ ਦੇਣ ਦਾ ਨਹੀਂ ਹੈਗਾ। ਤੂੰ ਇਹ ਸੋਚ ਕਿ ਜੇ ਮੰਮੀ ਨੇ ਸਾਨੂੰ ਦੋਨਾਂ ਨੂੰ ਸੱਚੀ ਪੇਕੇ ਜਾਣ ਤੋਂ ਮਨਾ ਕਰਤਾ ਤੇ ਫਿਰ ਆਪਾਂ ਕੀ ਕਰਾਂਗੀਆਂ?
ਹਾਂਜੀ ਦੀਦੀ, ਮੰਮੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਨਾਉਣਾ ਪੈਣਾ ਵਾ ਕਿ ਸਾਨੂੰ ਪੇਕੇ ਜਾਣ ਦਿਓ।
ਕਿਰਨ, ਮਨਾਉਣਾ ਤੇ ਪੈਣਾ ਵਾ, ਪਰ ਜੇ ਤੂੰ ਪਹਿਲਾਂ ਮੈਨੂੰ ਪੇਕੇ ਜਾਣ ਦੇਂਗੀ ਫਿਰ ਤੇਰਾ ਮੈਂ ਸਾਥ ਦੇਵਾਂਗੀ, ਨਹੀਂ ਤੇ ਤੇਰਾ ਮੈਂ ਸਾਥ ਨਹੀਂ ਦੇਣਾ।
ਦੀਦੀ, ਇਹ ਗੱਲ ਬਾਅਦ ਚ ਸੋਚਾਂਗੀਆਂ ਕਿ ਪਹਿਲਾਂ ਕਿੰਨੇ ਜਾਣਾ ਵਾ ਤੇ ਬਾਅਦ ਚੋਂ ਕਿੰਨੇ ਜਾਣਾ ਵਾ। ਪਹਿਲਾਂ ਜਾ ਕੇ ਤੇ ਮੰਮੀ ਨੂੰ ਮਨਾਈਏ, ਨਹੀਂ ਤੇ ਜਿਹੜੀਆਂ ਚਾਰ ਛੁੱਟੀਆਂ ਮਿਲੀਆਂ ਨਾ, ਇਹ ਵੀ ਸਾਡੀਆਂ ਰਹਿ ਜਾਣੀਆਂ।
ਚੱਲ ਕਿਰਨ।
ਉਹ ਮੰਮੀ, ਕੀ ਗੱਲ ਹੋ ਗਈ ਆ? ਇੰਨੇ ਪਰੇਸ਼ਾਨ ਹੋ ਕੇ ਕਾਹਤੋਂ ਬੈਠੇ ਜੇ?
ਵੇ ਪੁੱਤ, ਪਰੇਸ਼ਾਨ ਨਾ ਹੋਵਾਂ ਤੇ ਹੋਰ ਕੀ ਕਰਾਂ? ਆਓ ਵੇਖਾਂ ਬੈਠੀਆਂ ਮੈਨੂੰ ਦੋਵੇਂ ਪਰੇਸ਼ਾਨ ਕਰਨ ਵਾਸਤੇ।
ਕਿਉਂ ਮੰਮੀ, ਗੱਲ ਤੇ ਦੱਸੋ, ਗੱਲ ਕੀ ਹੋਈ ਆ?
ਵੇ ਪੁੱਤ, ਹੋਣਾ ਕੀ ਆ, ਪਹਿਲਾਂ ਸਵੇਰੇ ਕਿਰਨ ਮੇਰੇ ਕੋਲ ਆਈ, ਆਂਦੀ ਮੰਮੀ ਮੈਂ ਪੇਕੇ ਜਾਣਾ ਆ, ਤੇ ਮੈਂ ਆਖਿਆ ਜਾ ਆ ਤੂੰ। ਮੁੜ ਕੇ 2 ਘੰਟੇ ਬਾਅਦ ਵੱਡੀ ਆ ਗਈ, ਉਹ ਆਂਦੀ ਮੈਂ ਪੇਕੇ ਜਾਣਾ ਆ, ਤੇ ਮੈਂ ਕਿਹਾ ਤੁਸੀਂ ਦੋਵੇਂ ਜਾਣੀਆਂ ਸਲਾਹ ਕਰ ਲਓ ਵੀ ਕਿੱਦਾਂ ਕਰਨਾ ਆ। ਤੇ ਹੁਣ ਦੋਵੇਂ ਜਿੱਦ ਕਰਕੇ ਬੈਠੀਆਂ ਵਾ, ਉਹ ਆਂਦੀ ਪਹਿਲਾਂ ਮੈਂ ਜਾਣਾ ਆ ਤੇ ਉਹ ਆਂਦੀ ਪਹਿਲਾਂ ਮੈਂ ਜਾਣਾ ਆ।
ਮੰਮੀ, ਇਹ ਕਿਦਾਂ ਦੀ ਗੱਲ ਹੋਈ? ਦੋਵੇਂ ਜਣੀਆਂ ਵਾਰੋ ਵਾਰੀ ਚੱਲ ਜਾਣ ਹਾਂ, ਇਕੱਠਿਆਂ ਜਾਣ ਵਾਲਾ ਭੂਤ ਕੀ ਸਵਾਰ ਹੋਇਆ ਇਹਨਾਂ ਦੇ ਸਿਰ ਤੇ?
ਕੋਈ ਗੱਲ ਨਹੀਂ ਪੁੱਤ, ਜਿਹੜਾ ਇਹਨਾਂ ਦੇ ਸਿਰ ਤੇ ਭੂਤ ਚੜਿਆ ਸੀ ਨਾ ਪੇਕੇ ਜਾਣ ਵਾਲਾ, ਉਹ ਤੇ ਮੈਂ ਲਾਤਾ ਆ। ਮੈਂ ਕਿਹਾ ਵੀ ਜਿੰਨਾ ਚਿਰ ਤੁਹਾਡੀ ਅਕਲ ਟਿਕਾਣੇ ਨਹੀਂ ਨਾ ਆਉਂਦੀ, ਓਨਾ ਚਿਰ ਤੁਹਾਨੂੰ ਮੈਂ ਵੀ ਨਹੀਂ ਪੇਕੇ ਜਾਣ ਦੇਣਾ। ਇਹਨਾਂ ਨੂੰ ਤਾਂ ਕਿਤੇ ਮਾਸਾ ਲਿਹਾਜ਼ ਹੀ ਹੈ ਨੀ ਗੀ ਵੱਡੇ ਛੋਟੇ ਨਾਲ ਗੱਲ ਕਰਨ ਦੀ।
ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਕਹੋ ਤੇ ਮੈਂ ਕਿਰਨ ਨਾਲ ਗੱਲ ਕਰਕੇ ਵੇਖਾਂ, ਜੇ ਅੱਜ ਕੱਲ੍ਹ ਜ਼ਿਆਦਾ ਬੋਲਣ ਲੱਗ ਪਈ ਆ ਤੇ।
ਕੋਈ ਨਹੀਂ ਪੁੱਤ, ਇਹਨਾਂ ਨੂੰ ਮੈਂ ਆਪਣੇ ਤਰੀਕੇ ਨਾਲ ਆਪੇ ਸਿੱਧਿਆਂ ਕਰ ਲਾਂਗੀ, ਤੂੰ ਟੈਨਸ਼ਨ ਨਾ ਲੈ।
ਠੀਕ ਹੈ ਮੰਮੀ, ਤੇ ਮੈਂ ਨਾ ਫਿਰ ਪੈਲੀ 'ਚ ਮਾੜਾ ਜਿਹਾ ਨੱਕਾ ਮੋੜਨ ਵਾਲਾ ਆ, ਉਹ ਨੱਕਾ ਮੋੜ ਕੇ ਆਇਆ ਪੈਲੀ 'ਚ।
ਚੰਗਾ ਪੁੱਤ।
ਹਾਂਜੀ।
ਦੀਦੀ, ਮੰਮੀ ਅੰਦਰ ਇਕੱਲੇ ਬੈਠੇ ਆ, ਆਜੋ ਗੱਲ ਕਰੀਏ ਜਾ ਕੇ।
ਚੱਲ ਕਿਰਨ। ਮੰਮੀ ਜੀ, ਤੁਸੀਂ ਸਾਨੂੰ ਪੇਕੇ ਜਾਣ ਤੋਂ ਮਨਾ ਨਾ ਕਰੋ। ਤੁਸੀਂ ਜਿੱਦਾਂ ਕਹੋਗੇ ਆਪਾਂ ਉੱਦਾਂ ਕਰਾਂਗੀਆਂ। ਤੁਸੀਂ ਆਪੇ ਦੱਸ ਦਿਓ ਕਿ ਕੌਣ ਪਹਿਲਾਂ ਜਾਏਗੀ ਤੇ ਕੌਣ ਮਗਰੋਂ ਜਾਏਗੀ। ਕਿਉਂ ਕਿਰਨ?
ਹਾਂਜੀ ਮੰਮੀ, ਤੁਸੀਂ ਜਿੱਦਾਂ ਕਹੋਗੇ ਨਾ ਆਪਾਂ ਉੱਦਾਂ ਕਰਾਂਗੀਆਂ। ਤੁਸੀਂ ਬਸ ਸਾਨੂੰ ਪੇਕੇ ਜਾਣ ਤੋਂ ਮਨਾ ਨਾ ਕਰੋ।
ਹੁਣ ਬੜੀਆਂ ਤੁਸੀਂ ਮੇਰੀਆਂ ਮਿੰਨਤਾਂ ਕਰਦੀਆਂ ਜੇ, ਜਦੋਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਉਦੋਂ ਬੜੀਆਂ ਤੁਸੀਂ ਮੇਰੇ ਸਿਰ ਤੇ ਚੜ੍ਹਦੀਆਂ ਸੀ।
ਉਹ ਨਾ ਮੰਮੀ ਜੀ, ਸਾਡੇ ਕੋਲ ਗਲਤੀ ਹੋ ਗਈ।
ਹਾਂਜੀ ਮੰਮੀ ਜੀ, ਤੁਸੀਂ ਜਿੱਦਾਂ ਕਹੋਗੇ ਆਪਾਂ ਉੱਦਾਂ ਕਰਾਂਗੀਆਂ। ਬਸ ਤੁਸੀਂ ਸਾਨੂੰ ਪੇਕੇ ਜਾਣ ਤੋਂ ਨਾ ਰੋਕੋ, ਮਸਾਂ ਮਸਾਂ ਤੇ ਛੁੱਟੀਆਂ ਪੈਂਦੀਆਂ ਜੇ।
ਇਹੋ ਗੱਲ ਤੇ ਤੁਹਾਨੂੰ ਮੈਂ ਸਮਝਾਉਂਦੀ ਹਾਂ ਵੀ ਚੱਲ ਛੁੱਟੀਆਂ ਪਈਆਂ ਆ, ਕੋਈ 2 ਦਿਨ ਪਹਿਲਾਂ ਚੱਲ ਜੇਗੀ ਤੇ ਕੋਈ 2 ਦਿਨ ਬਾਅਦ ਚ ਚੱਲ ਜੇਗੀ, ਘਰੇ ਕੰਮ ਦਾ ਔਖਾ ਨਾ ਹੋਏਗਾ। ਪਰ ਤੁਹਾਨੂੰ ਮੇਰੀ ਗੱਲ ਕਿੱਥੇ ਸਮਝ ਆਉਂਦੀ ਸੀ, ਤਾਂ ਹੀ ਤੇ ਮੈਨੂੰ ਤੁਹਾਨੂੰ ਜਵਾਬ ਦੇਣਾ ਪਿਆ।
ਨਹੀਂ ਨਹੀਂ ਮੰਮੀ ਜੀ, ਤੁਸੀਂ ਸਾਨੂੰ ਜਵਾਬ ਨਾ ਦਿਵੋ। ਜੇ ਮੈਂ ਪਹਿਲਾਂ ਚੱਲ ਜਾਂਗੀ ਤੇ ਕਿਰਨ ਘਰ ਸਾਂਭ ਲਏਗੀ, ਜੇ ਕਿਰਨ ਚੱਲ ਜਾਏਗੀ ਤੇ ਮੈਂ ਘਰ ਸਾਂਭ ਲਾਂਗੀ। ਤੁਸੀਂ ਜਿੱਦਾਂ ਕਹੋਗੇ ਸਾਨੂੰ ਉੱਦਾਂ ਮਨਜ਼ੂਰ ਆ। ਕਿਉਂ ਕਿਰਨ?
ਹਾਂਜੀ ਮੰਮੀ, ਤੁਸੀਂ ਜਿੱਦਾਂ ਕਹੋਗੇ ਸਾਨੂੰ ਸਿਰ ਮੱਥੇ ਆ।
ਜੇ ਇਹੋ ਗੱਲ ਮੇਰੀ ਪਹਿਲਾਂ ਮੰਨ ਲੈਂਦੀਆਂ ਨਾ ਤੇ ਇੰਨੀਆਂ ਔਖੀਆਂ ਨਾ ਹੁੰਦੀਆਂ। ਜਿੱਥੇ ਘਰ ਦੇ ਵਿੱਚ ਦੋ ਨਵਾਂ ਹੋਣ ਨਾ, ਉਹਨਾਂ ਨੂੰ ਅੱਗਾ ਪਿੱਛਾ ਕਰਨਾ ਹੀ ਪੈਂਦਾ ਆ, ਕਿਉਂਕਿ ਜਨਾਨੀਆਂ ਨੂੰ ਪੇਕਾ ਘਰ ਵੀ ਵੇਖਣਾ ਪੈਂਦਾ ਆ ਤੇ ਸਹੁਰਾ ਘਰ ਵੀ ਵੇਖਣਾ ਪੈਂਦਾ ਆ ਵੀ ਕੋਈ ਔਖਾ ਨਾ ਹੋਏ। ਤਾਂ ਕਰਕੇ ਜੇ ਦੋ ਜਣੀਆਂ ਹੈਗੀਆਂ ਜੇ ਨਾ ਤੇ ਰਲ ਮਿਲ ਕੇ ਟਾਈਮ ਲੰਘਾ ਲਓ। ਉਹਨਾਂ ਵਿਚਾਰੀਆਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਸਵੇਰੇ ਜਾ ਕੇ ਤੇ ਸ਼ਾਮਾਂ ਨੂੰ ਮੁੜਨਾ ਪੈਂਦਾ ਆ।
ਹਾਂਜੀ ਮੰਮੀ, ਤੁਸੀਂ ਸਹੀ ਕਿਹਾ, ਤੁਸੀਂ ਜਿੱਦਾਂ ਕਹੋਗੇ ਆਪਾਂ ਉੱਦਾਂ ਕਰ ਲਾਂਗੀਆਂ। ਤੇ ਦੀਦੀ, ਤੁਸੀਂ ਪਹਿਲਾਂ ਚੱਲ ਜਾਓ, ਜੇ ਤੁਹਾਡਾ ਵੀਰ ਆਉਂਦਾ ਤੇ ਮੈਂ ਬਾਅਦ 'ਚ ਚੱਲ ਜਾਂਗੀ।
ਹਾਂ ਕਿਰਨ, ਮੇਰੇ ਤੇ ਵੀਰ ਨੇ ਲੈਣ ਆਉਣਾ ਸੀ, ਮੈਂ ਤਾਂ ਪਹਿਲਾਂ ਜਾਣ ਵੱਲੋਂ ਕਹਿੰਦੀ ਆ। ਕੋਈ ਗੱਲ ਨਹੀਂ, ਜੇ ਤੂੰ ਪਹਿਲਾਂ ਜਾਣਾ ਤੇ ਤੂੰ ਚੱਲ ਜਾ।
ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਚੱਲ ਜਾਓ, ਮੈਂ ਬਾਅਦ 'ਚ ਚੱਲ ਜਾਂਗੀ।
ਮੇਰੀ ਗੱਲ ਸੁਣੋ ਦੋਵੇਂ ਜਾਣੀਆਂ, ਸਲਾਹ ਕਰ ਲਓ ਤੁਸੀਂ ਜਿੱਦਾਂ ਕਰਨਾ ਵਾ, ਨਹੀਂ ਤੇ ਪਹਿਲਾਂ ਮੈਂ ਜਾਣਾ ਤੇ ਪਹਿਲਾਂ ਤੂੰ ਜਾਣਾ, ਏਦਾਂ ਕਰਦਿਆਂ ਕਰਦਿਆਂ ਛੁੱਟੀਆਂ ਨਾ ਲੰਘਾ ਲਿਓ ਆਪਣੀਆਂ।
ਕੋਈ ਗੱਲ ਨਹੀਂ ਦੀਦੀ, ਤੁਸੀਂ ਜਾਓ, ਮੇਰਾ ਕੀ ਆ, ਮੈਂ ਸ਼ਾਮ ਨੂੰ ਜਾ ਕੇ ਤੇ ਸਵੇਰੇ ਮਿਲ ਕੇ ਆ ਜਾਂਗੀ, ਤੇ ਜਦੋਂ ਤੁਸੀਂ ਆ ਜਾਓਗੇ ਤੇ ਉਦੋਂ ਮੈਂ ਛੁੱਟੀਆਂ ਕੱਟਣ ਚੱਲ ਜਾਂਗੀ।
ਠੀਕ ਹੈ ਕਿਰਨ।
ਚੱਲ ਜਾ ਹੁਣ ਕਿਰਨ, ਤੂੰ ਜਾ ਕੇ ਆਪਣਾ ਕੰਮ ਧੰਦਾ ਕਰ ਲਾ ਤੇ ਗੁਰਪ੍ਰੀਤ ਤੂੰ ਪੇਕੇ ਜਾਣ ਦੀ ਤਿਆਰੀ ਕਰ ਲਾ।
ਠੀਕ ਹੈ ਮੰਮੀ ਜੀ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਗਰਮੀ ਦੀਆਂ ਛੁੱਟੀਆਂ ਪਈਆਂ ਆ ਤੇ ਦਰਾਣੀਆਂ ਜਠਾਣੀਆਂ ਦੀ ਜਿੱਦ ਹੁੰਦੀ ਆ ਕਿ ਪਹਿਲਾਂ ਮੈਂ ਜਾਣਾ ਆ, ਦੂਜੀ ਨੇ ਕਹਿਣਾ ਪਹਿਲਾਂ ਮੈਂ ਜਾਣਾ ਆ। ਸੋ ਇਦਾਂ ਨਾ ਕਰਿਆ ਕਰੋ, ਰਲ ਮਿਲ ਕੇ ਟਾਈਮ ਆਪਣਾ ਕੱਢਿਆ ਕਰੋ। ਜੇ ਕਹੋਗੀਆਂ ਵੀ ਦੋਵਾਂ ਨੇ ਇਕੱਠੀਆਂ ਜਾਣਾ ਆ, ਉਹ ਫਿਰ ਕੰਮ ਔਖਾ ਹੋ ਜਾਂਦਾ ਆ, ਕਿਉਂਕਿ ਸੱਸ ਵਿਚਾਰੀ ਬੁੱਢੀ ਹੁੰਦੀ ਆ ਤੇ ਉਹਨੂੰ ਮਗਰੋਂ ਘਰ ਦੇ ਇਕੱਲੀ ਨੂੰ ਕੰਮ ਕਰਨੇ ਪੈਂਦੇ ਆ। ਸੋ ਮੈਨੇਜ ਕਰ ਲਿਆ ਕਰੋ, ਇੱਕ ਜਣੀ ਪਹਿਲਾਂ ਚੱਲ ਜਾਇਆ ਕਰੋ, ਦੂਜੀ ਜਣੀ ਬਾਅਦ ਚੱਲ ਜਾਇਆ ਕਰੋ, ਲੜਾਈਆਂ ਨਾ ਕਰਿਆ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਦਰਾਣੀਆਂ ਜਠਾਣੀਆਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੀਆਂ ਘਰ ਦੇ ਵਿੱਚ ਇਦਾਂ ਕਰਦੀਆਂ ਆ। ਤੇ ਬਾਕੀ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਤੇ ਜ਼ਰੂਰ ਓਕੇ ਕਰ ਦਿਓ, ਤਾਂ ਕਿ ਨਵੀਆਂ ਨਵੀਆਂ ਵੀਡੀਓ ਦੀਆਂ ਸਾਰੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।